12 ਤੋਂ 14 ਲੱਖ ਰੁਪਇਆ ਮੁੱਛ ਕੇ ਇਥੋਂ ਦੀ ਪ੍ਰਾਈਵੇਟ ਮੈਨੇਜਮੈਂਟ ਹਰ ਮਹੀਨੇ ਲੈ ਜਾਂਦੀ ਤੇ ਸਾਲ ਦਾ 1.5 ਕਰੋੜ ਹੋ ਗਿਆ ਇਹ ਦੀਦਾ ਨਹੀਂ ਇਹ ਦੀਦਾ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਗੱਲ-ਗੱਲ ਤੇ ਮਾਸਟਰ ਦਾ ਮੁੰਡਾ ਕਹਿੰਦਾ ਇਹ ਦੀਦਾ ਨਹੀਂ ਇਥੋਂ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਜਿਹੜਾ ਕਹਿੰਦਾ ਵੀ ਸਿੱਖਿਆ ਕ੍ਰਾਂਤੀ ਲਿਆਦੀ ਵੀ ਅਸੀਂ ਤਾਂ ਸਿੱਖਿਆ ਦੀ ਨਿਹਾਰ ਬਦਲਦੀ ਉਹਨੂੰ ਨਹੀਂ ਪਤਾ ਵੀ ਕੁੜੀਆਂ ਦੇ ਖਾਤੇ ਵਿੱਚ 40000 ਤਨਖਾਹ ਪਾ ਕੇ ਤੇ ਪਹਿਲਾਂ ਹੀ ਹੱਥਾਂ ਦੇ ਵਿੱਚ ਏਟੀਐਮ ਫੜੇ ਵਿਆ ਤੇ 30000 ਤਨਖਾਹ ਉਹਦੇ ਵਿੱਚ ਜਮ੍ਹਾਂ ਕਰਾਉਣ ਫਿਰ ਤਨਖਾਹ ਕਢਾ ਲਈ ਜਾਂਦੇ। ਨਾਰਾ ਇਨਕਲਾਬ ਜਿੱਤਬਾਦ ਦਾ ਭਗਸਰ ਤੇ ਭਗਤ ਸਿੰਘ ਦੀ ਪਰ ਨੀਤੀਆਂ ਕੀ ਆ ਉਹੀ ਬਾਦਲ ਤੇ ਕੈਪਟਨ ਦੀਆਂ ਨੀਤੀਆਂ ਨੂੰ ਓਵੇਂ ਹੀ ਅੱਗੇ ਵਧਾਉਂਦੇ ਆ ਤੇ ਫਿਰ ਸਿੱਖਿਆ ਕ੍ਰਾਂਤੀ ਕਾਦੀ ਆ ਹੋਕੀ ਲਫਾਫੇ ਬਾਜੀ ਆ ਹਥਿਆਰਾਂ ਦੀ ਸਿੱਖਿਆ ਕ੍ਰਾਂਤੀ ਆ ਕਾਦੀ ਸਿੱਖਿਆ ਕ੍ਰਾਂਤੀ ਆ ਕੱਲ ਬੋਲੀ ਜਾਂਦਾ ਮੰਤਰੀ ਵੀ ਅਸੀਂ ਇੰਨੀਆਂ ਚਾਰਦੁਵਾਰੀਆਂ ਕਰਤੀਆਂ ਇਹਨੇ ਬਾਥਰੂਮ ਬਣਾ ਦੇ ਲੈ ਇਥੋਂ ਸਟੇਜ ਤੋਂ ਖੜੇ ਗਣਾਉਣੇ ਆ ਵੀ ਮੈਰੀਟੋਰੀਅਸ ਸਕੂਲ ਨੂੰ ਸਭ ਤੋਂ ਬੈਸਟ ਸਕੂਲ ਮੰਨਦਾ ਸੂਬੇ ਦੇ ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਜਿਹੜਾ ਕੁੜੀਆਂ ਦਾ ਹੋਸਟਲ ਉਹਦੀ ਕੰਨ ਦੀ ਹੈਨੀ ਸਰਕਾਰੀ ਸਕੂਲਾਂ 'ਚ ਪੜਨ ਵਾਲੇ ਜਿਹੜੇ 190 ਬੱਚਿਆਂ ਨੇ ਜੇਈ ਦਾ ਇਮਤਿਹਾਨ ਇਸ ਸਟੇਜ ਦਾ ਸਭ ਤੋਂ ਕੰਮ ਕਾਨ ਪਾਸ ਕੀਤਾ ਉਦੇ ਵਿੱਚ 126 ਬੱਚੇ ਇਕੱਲੇ ਮੈਰਿਟੋਰੀਆ ਸਕੂਲਾਂ ਦੇ ਆ ਤੇ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ ਕਿ ਇਹਦਾ ਸਾਡੇ ਸਰਕਾਰੀ ਸਕੂਲ ਹੀ ਨਹੀਂ ਐਤੂੰ ਮਾੜੀ ਤਰਾਸਦੀ ਕੀ ਹੋਊਗੀ ਵੀ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਵੀ ਮੈਂ ਨਾ ਸਕੂਲਾਂ ਦਾ ਚੇਅਰਮੈਨ ਆ ਕੀ ਇਹ ਸਰਕਾਰ ਚਲਾਉਣਗੇ ਕੀ ਇਹਨਾਂ ਸਰਕਾਰਾਂ ਦੀ ਮੈਨੇਜਮੈਂਟ ਹੋਊਗੀ ਜਿਹੜੇ ਮੁੱਖ ਮੰਤਰੀ ਨੂੰ ਇਥੋਂ ਦੀ ਮੰਤਰਵਾਰੇ ਸਿੱਖਿਆ ਢਾਂਚੇ ਬਾਰੇ ਇਸ ਪ੍ਰਣਾਲੀ ਬਾਰੇ ਵੀ ਨਹੀਂ ਪਤਾ ਹੋਈ ਜ਼ਬਰ ਦੇ ਖਿਲਾਫ ਅੱਜ ਰਾਮਪੁਰਾ ਦੀ ਮੰਡੀ ਵਿੱਚ ਇਕੱਠੇ ਹੋਏ ਕਿਸਾਨ ਮਜ਼ਦੂਰ ਅਮਲਾਜਮ ਅਧਿਆਪਕ ਤੇ ਪਿਆਰੇ ਵਿਦਿਆਰਥੀਓ ਜਦੋਂ ਅਸੀਂ ਅੱਜ ਪੰਜਾਬ ਦੇ ਰੈਗੂਲਰ ਅਧਿਆਪਕਾਂ ਦੀ ਜਥੇਬੰਦੀ ਡੀਟੀਐਫ ਵੱਲੋਂ ਇਹਨਾਂ ਅਧਿਆਪਕਾਂ ਦੀ ਹਮਾਇਤ ਤੇ ਆਏ ਆ ਤਾਂ ਅਸੀਂ ਸਮਝਦੇ ਆਂ ਵੀ ਜਿਹੜਾ ਇਹ ਆਦਰਸ਼ ਸਕੂਲ ਚੌਕੇ ਆ ਇਹ ਪੰਜਾਬ ਦੇ ਸਰਕਾਰੀ ਸਕੂਲਾਂ ਵਰਗਾ ਤੇ ਅਸੀਂ ਉਸ ਸਕੂਲ ਚ ਕੰਮ ਕਰਨ ਵਾਲੇ ਅਧਿਆਪਕਾਂ ਨੂੰ ਸਰਕਾਰੀ ਸਕੂਲਾਂ ਚ ਕੰਮ ਕਰਨ ਵਾਲੇ ਅਧਿਆਪਕਾਂ ਵਾਂਗ ਸਮਝਦੇ ਆ ਕਿਉਂਕਿ ਜਿਹੜਾ ਇਹ ਸਕੂਲ ਆ ਇਹ ਸਾਡਾ ਹੀ ਸਕੂਲ ਆ ਤੇ ਪਿੰਡ ਦੀ ਦਿੱਤੀ ਹੋਈ ਜ਼ਮੀਨ ਨਾਲ ਬਣਿਆ ਤੇ 70% ਜਿਹੜੀ ਇਸ ਸਕੂਲ ਨੂੰ ਗ੍ਰਾਂਟ ਜਾਂਦੀ ਆ ਉਹ ਸਰਕਾਰੀ ਜਾਂਦੀ ਆ ਤੇ ਜੇ ਇਹ ਸਕੂਲ ਪ੍ਰਾਈਵੇਟ ਮੈਨੇਜਮੈਂਟਾਂ ਕੋਲੇ ਗਿਆ ਉਹਦੇ ਕਾਰਨਾਂ ਇਥੋਂ ਦਾ ਲੋਕ ਦੋਖੀ ਨਿਜਾਮ ਆ ਜਿਹਦੇ ਕਰਕੇ ਇਸ ਸਕੂਲ ਦੇ ਵਿੱਚ ਪ੍ਰਾਈਵੇਟ ਮੈਨੇਜਮੈਂਟ ਬੜੀ ਬੈਠੀ ਆ ਤੁਹਾਨੂੰ ਸਾਰਿਆਂ ਨੂੰ ਪਤਾ ਵੀ 992 ਤੋਂ ਬਾਅਦ ਨੀਤੀਆਂ ਦਾ ਇੱਕ ਪੂਰਾ ਪੂਰ ਵਰਿਆ 1997 ਦੇ ਵਿੱਚ ਵਰਲਡ ਬੈਂਕ ਵੱਲੋਂ ਬਾਦਲ ਸਰਕਾਰ ਨੂੰ ਇੱਕ ਬਹੁਤ ਵੱਡੀ ਗ੍ਰਾਂਟ ਦਿੱਤੀ ਜਾਂਦੀ ਆ ਉਸ ਗ੍ਰਾਂਟ ਦੇ ਅੰਦਰ ਇੰਟਰਨੈਸ਼ਨਲ ਮੌਨਟਰੀ ਫੰਡ ਵਰਲਡ ਬੈਂਕ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਆ ਵੀ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਇਹੋ ਜਿਹੇ ਸਕੂਲ ਖੋਲੋ ਪੰਜਾਬ ਦੇ ਵਿੱਚ 137 ਸਕੂਲ ਖੋਲਣ ਦਾ ਪ੍ਰਾਈਵੇਟ ਉਹ ਪਾਇਲਟ ਪ੍ਰੋਜੈਕਟ ਆ ਵੀ ਇਹਦੇ ਵਰਗੇ 137 ਸਕੂਲ ਖੋਲਣੇ ਸੀ ਪਰ ਸਕੂਲ ਖੁੱਲੇ 26 ਉਹਦਾ ਕਾਰਨ ਸੀ ਵੀ ਇਸ ਪਾਇਲਟ ਪ੍ਰੋਜੈਕਟ ਦਾ ਸਰਕਾਰ ਨੇ ਸ਼ੁਰੂ ਕੀਤਾ ਸੀ ਉਹਦਾ ਬਹੁਤ ਵੱਡਾ ਲੋਕ ਵਿਰੋਧ ਸੀ ਬਹੁਤ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ ਜ਼ਮੀਨਾਂ ਆ ਲਈ ਦਿੱਤੀਆਂ ਵੀ ਅਸੀਂ 99 99 ਸਾਲ ਤੇ ਜਿਹੜੀਆਂ ਇਹ ਪ੍ਰਾਈਵੇਟ ਮੈਨੇਜਮੈਂਟਾਂ ਟਰਸਟ ਬਣਾਏ ਆ ਸੁਸਾਇਟੀਆਂ ਬਣਾਈਆਂ ਉਹਨਾਂ ਨੂੰ ਜ਼ਮੀਨਾਂ ਕਿਉਂ ਦੇਈਏ 2010 ਚ ਇਸ ਮਸਲੇ ਦੇ ਉੱਤੇ ਅਸੀਂ ਵਰਗਜੇਤਨਾ ਮੰਚ ਵੱਲੋਂ ਲੀਫਲੇਟ ਵੰਡ ਕੇ ਸਾਰੇ ਪੰਜਾਬ ਦੇ ਵਿੱਚ ਵੰਡਿਆ ਸੀ ਵੀ ਭਾਈ ਇਹ ਕਿਹੜੇ ਢੰਗ ਨਾਲ ਮੈਨੇਜਮੈਂਟਾਂ ਲੋਕਾਂ ਦੀ ਲੁੱਟ ਕਰਨਗੀਆਂ ਵੱਡੀ ਲੁੱਟ ਕਰਨਗੀਆਂ ਪਣ ਸਕੂਲ ਆ ਸਕੂਲ ਸਰਕਾਰੀ ਆ ਜ਼ਮੀਨ ਪਿੰਡ ਦੀ ਆ ਗ੍ਰਾਂਟ ਸਰਕਾਰੀ ਆ ਤੇ ਚੌਕੇ ਬਹੁਤ ਵੱਡਾ ਪਿੰਡ ਆ ਮਾਲਵੇ ਦਾ ਬਠਿੰਡੇ ਬਹੁਤ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਆ 12 ਤੋਂ 14 ਲੱਖ ਰੁਪਈਆ ਮੁੱਛ ਕੇ ਇੱਥੋਂ ਦੀ ਪ੍ਰਾਈਵੇਟ ਮੈਨੇਜਮੈਂਟ ਹਰ ਮਹੀਨੇ ਲਿਆ ਜਾਂਦੀ ਆ ਤੇ ਸਾਲ ਦਾ 1.5 ਕਰੋੜ ਹੋ ਗਿਆ ਇਹ ਦੀਦਾ ਨਹੀਂ ਇਹ ਦੀਦਾ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਗੱਲ-ਗੱਲ ਤੇ ਮਾਸਟਰ ਦਾ ਮੁੰਡਾ ਕਹਿੰਦਾ ਇਹ ਦੀਦਾ ਨਹੀਂ ਇੱਥੋਂ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਜਿਹੜਾ ਕਹਿੰਦਾ ਵੀ ਸਿੱਖਿਆ ਕ੍ਰਾਂਤੀ ਲਿਆਤੀ ਵੀ ਅਸੀਂ ਤਾਂ ਸਿੱਖਿਆ ਦੀ ਨਿਹਾਰ ਬਦਲਤੀ ਉਹਨੂੰ ਨਹੀਂ ਪਤਾ ਵੀ ਕੁੜੀਆਂ ਦੇ ਖਾਤੇ ਵਿੱਚ 40000 ਤਨਖਾਹ ਪਾ ਕੇ ਤੇ ਪਹਿਲਾਂ ਹੀ ਹੱਥਾਂ ਦੇ ਵਿੱਚ ਏਟੀਐਮ ਫੜੇ ਵਿਆ ਤੇ 30000 ਤਨਖਾਹ ਉਹਦੇ ਵਿੱਚ ਜਮ੍ਹਾਂ ਕਰਾਉਣ ਸਰ ਤਨਖਾਹ ਕਢਾ ਲਈ ਜਾਂਦੀ ਹੈ ਇਸ ਤਰਕ ਦੇ ਉੱਤੇ ਜਿਹੜੇ ਸਕੂਲ ਆ ਇਹ 2014 ਤੋਂ ਖੁੱਲੇ ਵੀ ਆ ਤੇ ਹਰ ਇੱਕ ਸਕੂਲ ਦੇ ਵਿੱਚ ਵੱਡੀ ਪੱਧਰ ਤੇ ਵਿਰੋਧ ਆ ਦੋ ਸਕੂਲ ਬੰਦ ਹੋ ਗਏ 24 ਸਕੂਲ ਰਹਿ ਗਏ ਲੋਕ ਵਿਰੋਧ ਦੇ ਕਰਕੇ 11 ਜਿਹੜੇ ਸਕੂਲ ਆ ਉਹਨਾਂ ਦਾ ਪ੍ਰਬੰਧ ਸਰਕਾਰ ਨੇ ਪਹਿਲਾਂ ਹੀ ਆਪਣੇ ਅੰਡਰ ਲਿਆ ਅਸੀਂ ਫਿਰ ਡੀਟੀਐਫ ਪੰਜਾਬ ਵੱਲੋਂ ਮੰਗ ਕਰਦੇ ਆ ਇਹ ਵੀ ਇਹ 24 ਦੇ 24 ਸਕੂਲ ਸਿੱਖਿਆ ਭਾਗ ਦੇ ਵਿੱਚ ਮਰਜ ਕੀਤੇ ਜਾਣ ਇਹ ਸਾਡੇ ਸਕੂਲ ਆ ਸਰਕਾਰੀ ਸਕੂਲ ਆ ਲੋਕਾਂ ਦੇ ਸਕੂਲ ਆ ਲੋਕਾਂ ਦੀਆਂ ਜ਼ਮੀਨਾਂ ਤੇ ਲੋਕਾਂ ਦੇ ਪੈਸਿਆਂ ਨਾਲ ਬਣੇ ਵਿੱਚ ਸਕੂਲ ਆ ਇੰਨਾ ਵਰਗੇ 10 ਸਕੂਲ ਮੈਰਿਟੋਰੀਅਸ ਸਕੂਲ ਬਣੇ ਹੋਇਆ ਜਿਹੜੇ 10ਵੀਂ ਤੋਂ ਬਾਅਦ ਸਭ ਤੋਂ ਵੱਧ ਹਿਆਰ ਮੈਰਿਟ ਵਾਲੇ ਬੱਚੇ ਆ ਉਹਨਾਂ ਵਾਸਤੇ ਮੈਰਿਟੋਰੀਅਸ ਸਕੂਲ ਬਣੇ ਹੋਇਆ ਉਹ ਬੈਠਾ ਮੁੰਡਾ ਜੀ ਸ਼ਰਮਾ 300 ਦੇ ਵਿੱਚੋਂ 250 ਬੱਚਾ ਪੀ ਐਚ ਡੀ ਆ ਸਭ ਤੋਂ ਉੱਚੀ ਵਿਦਿਆ ਪ੍ਰਾਪਤ ਕਰ ਚੁੱਕਿਆ ਉਹਨਾਂ ਦੇ ਪੜਾਏ ਵੇ ਜੇ ਆਈ ਪਾਸ ਕਰ ਗਏ ਨੀਟ ਪਾਸ ਕਰ ਗਏ ਜਿਹੜੇ ਭਾਰਤ ਦੇ ਸਭ ਤੋਂ ਔਖੇ ਟੈਸਟ ਆ ਇਸ ਸਾਲ ਦੇ ਵਿੱਚ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਜਿਹੜੇ 190 ਬੱਚਿਆਂ ਨੇ ਜੇ ਇਹਦਾ ਇਮਤਿਹਾਨ ਇਸ ਦੇਸ਼ ਦਾ ਸਭ ਤੋਂ ਜ਼ਿਆਦਾ ਧਿਆਨ ਪਾਸ ਕੀਤਾ ਉਹਦੇ ਵਿੱਚੋਂ 126 ਬੱਚੇ ਕੱਲੇ ਮੈਰੀਟੋਰੀਆ ਸਕੂਲਾਂ ਦੇ ਆ ਤੇ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ ਕਿ ਇਹਦਾ ਸਾਡੇ ਸਰਕਾਰੀ ਸਕੂਲ ਹੀ ਨਹੀਂ ਐਤੂੰ ਮਾੜੀ ਤਰਾਸ ਦੀ ਕੀ ਹੋਊਗੀ ਵੀ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਵੀ ਮੈਂ ਨਾ ਸਕੂਲਾਂ ਦਾ ਚੇਅਰਮੈਨ ਆ ਕੀ ਇਹ ਸਰਕਾਰ ਚਲਾਉਣਗੇ ਕੀ ਇਹਨਾਂ ਸਰਕਾਰਾਂ ਦੀ ਮੈਨੇਜਮੈਂਟ ਹੋਊਗੀ ਜਿਹੜੇ ਮੁੱਖ ਮੰਤਰੀ ਨੂੰ ਇਥੋਂ ਦੀ ਬੰਤਰਵਾਰੇ ਸਿੱਖਿਆ ਢਾਂਚੇ ਬਾਰੇ ਇਸ ਪ੍ਰਣਾਲੀ ਬਾਰੇ ਵੀ ਨਹੀਂ ਪਤਾ ਪਰ ਭਾਈ ਨੀਤੀਆਂ ਨੀਤੀਆਂ ਦਾ ਪੂਰਾ ਕਟਣਾ ਬਦਲਾ 20 ਸਾਲ ਦੀ ਘੁੰਮਣਘੇਰੀ 30 ਸਾਲ ਦੀ 92 ਤੋਂ ਲੈ ਕੇ 2022 ਤੱਕ ਉਹੀ ਤਿੰਨ ਤਿੰਨ ਸਰਕਾਰਾਂ ਪਾਰਟੀਆਂ ਇੱਥੇ ਉਹੀ ਨੀਤੀਆਂ ਬਾਈ ਚ ਬਦਲੇ ਨਾਰਾ ਇਨਕਲਾਬ ਜੈਦਾਬਾਦ ਦਾ ਪੱਗ ਸਰ ਤੇ ਭਗਤ ਸਿੰਘ ਦੀ ਪਰ ਨੀਤੀਆਂ ਕੀਆ ਉਹੀ ਬਾਦਲ ਤੇ ਕੈਪਟਨ ਦੀਆਂ ਨੀਤੀਆਂ ਨੂੰ ਉਮੇ ਅੱਗੇ ਵਧਾਉਂਦੇ ਆ ਕਿ ਫਿਰ ਸਿੱਖਿਆ ਕ੍ਰਾਂਤੀ ਕਾਦੀ ਆ ਫੋਕੀ ਲਫਾਫੇ ਬਾਜੀ ਆ ਹਥਿਆਰਾਂ ਦੀ ਸਿੱਖਿਆ ਕ੍ਰਾਂਤੀ ਆ ਕਾਦੀ ਸਿੱਖਿਆ ਕ੍ਰਾਂਤੀ ਆ ਕੱਲ ਬੋਲੀ ਆਂਦਾ ਮੰਤਰੀ ਵੀ ਅਸੀਂ ਇੰਨੀਆਂ ਚਾਰਦਵਾਰੀਆਂ ਕਰਤੀਆਂ ਇਹਨੇ ਬਾਥਰੂਮ ਬਣਾ ਦੇ ਲਈ ਇਥੋਂ ਸਟੇਜ ਤੋਂ ਖੜੇ ਗਣਾਉਣੇ ਆ ਵੀ ਮੈਰੀਟੋਰੀਅਸ ਸਕੂਲ ਤੋਂ ਸਭ ਤੋਂ ਬੈਸਟ ਸਕੂਲ ਮੰਨਦਾ ਸੂਬੇ ਦੇ ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਜਿਹੜਾ ਕੁੜੀਆਂ ਦਾ ਹੋਸਟਲ ਉਹਦੀ ਕੰਨ ਦੀ ਹੈ ਨਹੀਂ ਇਹ ਕੁੜੀਆਂਾਂ ਦੀ ਸੁਰੱਖਿਆ ਕਿੰਨੀ ਜ਼ਰੂਰੀ ਹੈ ਕਹਿੰਦਾ ਵੀ ਪੰਜਾਬ ਦੇ ਵਿਦਿਆਰਥੀਆਂ ਕੋਲੇ ਟਟਾ ਟੀ ਹੈ ਨਹੀਂ ਬੈਂਚੀ ਹੈ ਨਹੀਂ ਵੀ ਜਿਹੜਾ ਕੁਛ ਢਾਂਚਾ ਲੋਕਾਂ ਨਾਲ ਲੋਕ ਸੰਘਰਸ਼ਾਂ ਨਾਲ ਜਿੰਨੇ ਤੁਸੀਂ ਇੱਥੇ ਪਿੰਡਾਂ ਦੇ ਲੋਕ ਬੈਠੇ ਆਂ ਇੱਥੋਂ ਦੇ ਸਰਕਾਰੀ ਸਕੂਲ ਕਿਹੜੀਆਂ ਸਰਕਾਰਾਂ ਨੇ ਬਣਾਏ ਆ ਥੋਡੀਆਂ ਜ਼ਮੀਨਾਂ ਤੇ ਬਣਾਏ ਆ ਦੋ ਦੋ ਚਾਰ ਚਾਰ ਕਰਕੇ ਕਮਰੇ ਕਿਹਨੇ ਪਾਏ ਆ ਤੁਸੀਂ ਪਾਏ ਆ ਦੁੱਖ ਸੁੱਖ ਦੇ ਵਿੱਚ ਸਕੂਲਾਂ ਨੂੰ ਦਾਨ ਕਿਹਨੇ ਦਿੱਤਾ ਤੁਸੀਂ ਦਿੱਤਾ ਇਸ ਕਰਕੇ ਭਾਈ ਸਕੂਲ ਥੋੜੇ ਆ ਸਿੱਖਿਆ ਕ੍ਰਾਂਤੀ ਥੋੜੇ ਨਾਲ ਆਉਗੀ ਸਿੱਖਿਆ ਕ੍ਰਾਂਤੀ ਲਫਾਫੇ ਨਾਲ ਨਹੀਂ ਆਉਂਦੀ ਸਿੱਖਿਆ ਕ੍ਰਾਂਤੀ ਠੇਕੇ ਦੇ ਮਾਸਟਰ ਰੱਖ ਕੇ ਨਹੀਂ ਆਉਂਦੀ ਸਿੱਖਿਆ ਕ੍ਰਾਂਤੀ ਐ ਨਹੀਂ ਆਉਂਦੀ ਵੀ ਇੱਕ ਵਿਭਾਗ ਦੇ ਵਿੱਚ ਗਾਂ 10-10 ਡਿਪਾਰਟਮੈਂਟ ਬਣਾਓ ਐਸਐਸਏ ਬਣਾਓ ਰਮਸਾਹ ਬਣਾਓ ਆਈਸੀਟੀ ਵਾਲੇ ਕੰਪਿਊਟਰ ਟੀਚਰ ਰੱਖੋ ਕੱਚੇ ਅਧਿਆਪਕ ਰੱਖੋ ਉਹ ਤਾਂ ਮਹਿਕਮੇ ਦੀ ਸਫਲਤਨੀ ਚਾਹੁੰਦੇ ਆ ਜਿੰਨਾ ਵੀ ਸਾਡਾ ਮਹਿਕਮਾ ਬਚਿਆ ਉਹ ਥੋੜੇ ਸਰਤੇ ਬਚਿਆ ਅਸੀਂ ਕਹਿੰਦੇ ਹਾਂ ਸਾਡੀਆਂ ਅਧਿਆਪਕਾਂ ਦੀਆਂ ਕਈ ਜਥੇਬੰਦੀਆਂ ਪਰ ਇਹ ਵੀ ਨਾਲ ਕਹਿੰਦੇ ਹਾਂ ਜੇ ਅਸੀਂ ਅਧਿਆਪਕਾਂ ਦੀ ਇੱਕ ਜਥੇਬੰਦੀ ਬੀ ਬਣਾ ਲਈਏ ਅਸੀਂ ਇਸ ਹਮਲੇ ਨੂੰ ਨਹੀਂ ਰੋਕ ਸਕਦੇ ਇਸ ਹਮਲੇ ਨੂੰ ਕਿਸਾਨਾਂ ਤੇ ਮਜ਼ਦੂਰਾਂ ਨਾਲ ਰਲ ਕੇ ਰੋਕਿਆ ਜਾ ਸਕਦਾ ਫਿਰ ਸਾਡੀ ਅਪੀਲ ਆ ਅਧਿਆਪਕ ਵਰਗ ਨੂੰ ਵੀ ਤੁਹਾਨੂੰ ਵੀ ਆਪਾਂ ਸਾਰੇ ਰਲ ਕੇ ਇੱਕ ਜੋਟੀ ਪਾਈਏ ਮਹਾਜ ਖੜਾ ਕਰੀਏ ਇਹ ਨਿੱਜੀ ਕਰਨ ਸੰਸਾਰੀ ਕਰਨ ਵਪਾਰੀ ਕਰਨ ਦੀਆਂ ਨੀਤੀਆਂ ਨੂੰ ਮੋੜਾ ਦਈਏ ਸਾਡੀ ਜਿਹੜੀ ਬਠਿੰਡੇ ਜਿਹੇ ਦੀ ਟੀਮ ਆ ਰੇਸ਼ਮ ਸਿੰਘ ਖੇਮੂਆੜਾ ਭੈਣ ਨਵਚਰਨ ਪ੍ਰੀਤਕੌਰ ਉਹ ਲਗਾਤਾਰ ਇਸ ਮੋਰਚੇ 'ਚ ਹਾਜ਼ਰ ਰਹੇ ਆ ਜੇ ਲੋੜ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਕਮੇਟੀ ਵੱਲੋਂ ਵੀ ਕਾਲ ਦੇ ਕੇ ਇਸ ਅਧਿਕਾਰਸ ਨੂੰ ਤਕੜਾ ਕਰਾਂਗੇ ਬਹੁਤ ਬਹੁਤ